ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਸਮਾਲਸਰ ਜੀ, ਤਹਿਸੀਲ ਬਾਘਾ ਪੁਰਾਣਾ ਤੇ ਕੋਠੇ ਧਾਲੀਵਾਲ ਦਿਆਂ ਜੋ ਆਪਾਂ ਵੀਡੀਓ ਕਵਰ ਕਰ ਰਹੇ ਆ। ਨੇੜੇ ਰੋਡੇ ਵਾਲਾ ਕਾਲਜ ਰਹਿ ਜਾਂਦਾ ਜੀ। ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕਰ ਰਹੇ ਆ, ਘਰੇਲੂ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂ। ਦੋ ਤਾਂ ਬਾਈ ਕੋਲ ਕੱਟੀਆਂ ਨੇ, ਇੱਕ ਬੱਕਰੀ ਹੈ ਤੇ ਇੱਕ ਬੱਕਰਾ ਜੀ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਚਮਕੌਰ ਸਿੰਘ ਹੈ ਜੀ, ਕੋਠੇ ਧਾਲੀਵਾਲ, ਪਿੰਡ ਸਮਾਲਸਰ ਹੈ।
ਮੋਬਾਈਲ ਨੰਬਰ ਜੀ?
7696293671।
ਠੀਕ ਹੈ ਵੀਰੇ, ਘਰ ਦੇ ਹੀ ਹੈ ਜੀ ਪਸ਼ੂ ਸਾਰੇ?
ਹਾਂ ਵੀਰੇ, ਘਰ ਦੇ।
ਇੱਕ ਨੰਬਰ ਕੱਟੀ ਤੋਂ ਆਪਾਂ ਸ਼ੁਰੂ ਕਰਾਂਗੇ। ਉਮਰ ਕਿੰਨੀ ਆ ਬੱਚੇ ਦੀ ਇਹਦੀ ਜੀ?
ਇਹ 14 ਕੁ ਮਹੀਨਿਆਂ ਦੇ ਵੀਰੇ।
ਖੀਰਾ ਬੱਚਾ ਹੀ ਆ ਜੀ।
ਹਾਂਜੀ।
ਠੀਕ ਆ, ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ?
ਇਹਦੀ ਮਾਂ ਦਾ ਵੀਰੇ ਸੀਗਾ 12 ਕਿਲੋ।
ਠੀਕ ਆ, ਫੋਟ ਛਾਂਗ ਤਾਂ ਹੈ ਨਹੀਂ ਬਾਈ ਕੋਈ ਇਹਦੇ?
ਨਹੀਂ ਨਹੀਂ ਵੀਰੇ।
ਝੋਲੀ ਮੈਂ ਤੈਨੂੰ ਦਿਖਾ ਦਿੰਨਾ, ਬਹੁਤ ਸੋਹਣੀ ਝੋਲੀ ਆ ਤੋਰਦੀ ਵੀਰੇ। ਬਾਕੀ ਪਿਓਰ ਮੁਰਾ ਜੀ ਪੈ ਜਾਂਦੀ ਆ, ਗੋਲ ਸਿੰਗੀ ਆ, ਸਿੰਗ ਕਰਮ ਵਾਲੀ ਨੇ ਸੋਹਣਾ ਗੋਲ ਕਰ ਲੈਣਾ ਜੀ। ਬਾਕੀ ਵੀਰੇ ਬੱਚਾ ਹੀ ਆ, ਲਗਭਗ ਸਵਾ ਕੁ ਸਾਲ, 14 ਮਹੀਨੇ ਬਾਈ ਦੱਸਦਾ ਕਿ ਇਹਦੀ ਉਮਰ ਆ ਜੀ। ਹੋਰ 6 ਮਹੀਨੇ ਸਾਂਭ ਕੇ ਤੇ ਕਰਮ ਵਾਲੀ ਨੇ AI ਦੇ ਕਾਬਲ ਹੋ ਜਾਣਾ, ਕਿਉਂਕਿ ਜੇ ਆਪਾਂ ਹਾਈਟ ਦੀ ਗੱਲ ਕਰੀਏ ਤਾਂ ਜਿਹੜੇ ਹਿਸਾਬ ਨਾਲ ਉਮਰ ਆ ਉਹ ਹਿਸਾਬ ਨਾਲ ਹਾਈਟ ਚੰਗੀ ਆ, ਸੰਭੀ ਪਲੀ ਆ। ਬਾਕੀ ਕੋਈ ਮੁਰਾ ਤੇ ਕੰਮ ਕਰਨਾ ਚਾਹੁੰਦਾ ਤਾਂ ਤੋਹਫਾ ਹੀ ਆ, ਕਿਉਂਕਿ ਝੋਲੀ ਕਰਮ ਵਾਲੀ ਦੀ ਬਹੁਤ ਚੰਗੀ ਆ। ਥਣ ਕੱਲਾ ਕੱਲਾ ਨਿਖੜਮਾ, ਫੋਟ ਛਾਂਕ ਦੇ ਭੋਰਾ ਵੀ ਨੀ ਜੀ, ਚੰਗੀ ਚੀਜ਼ ਆ, ਰੰਗ ਪ੍ਰਿੰਟ ਦੀ ਵੀ ਚੰਗੀ ਆ, ਪਤਲੀ ਚਮੜੀ ਆ, ਹੈ ਬੱਚਾ ਹੀ ਆ ਜੀ ਹਜੇ। ਤੇ ਜਾਇਜ਼ ਜੀ ਡਿਮਾਂਡ ਵੀਰੇ ਕਿੰਨੇ ਲੈਣੀ ਆ ਜੀ ਇਹਦੇ?
ਵੀਰੇ ਇਹਦਾ ਲੈਣ ਦੇ ਆਪਾਂ 26,000 ਦੇ।
ਹੋ ਜੂ ਮਾੜਾ ਮੋਟਾ ਮਾਨਤਨ?
ਹਾਂਜੀ, ਹੋ ਜੂਗਾ।
ਠੀਕ ਆ, ਬੰਨ ਦਿਓ ਜੀ। 26,000 ਰੁਪਿਆ ਬਾਈ ਕਹਿੰਦਾ ਇਹਦੀ ਡਿਮਾਂਡ ਆ ਜੀ। ਚਲੋ ਆਏ ਗਏ ਸੱਜਣ ਦਾ ਮਾਣ ਤਾਨ ਜ਼ਰੂਰ ਹੋ ਜਾਊਗਾ। ਜਿਹੜਾ ਆਪਣਾ 2 ਨੰਬਰ ਬੱਚਾ ਬਾਈ, ਇਹਦੀ ਕਿੰਨੀ ਕੁ ਉਮਰ ਆ ਜੀ?
ਇਹ ਸਾਲ ਕੁ ਦੀ ਹੈ ਵੀਰੇ।
ਸਾਲ ਕੁ ਦੀ, ਠੀਕ ਆ। ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ?
ਇਹ ਆਪਾਂ ਵੀਰੇ ਲਈ ਸੀਗੀ ਤੇ ਉਹ ਇਹਦਾ ਰਿਕਾਰਡ ਚੰਗਾ ਉਹਨਾਂ ਦਾ ਸੀਗਾ 14 ਕਿਲੋ ਦੁੱਧ।
ਇਹ ਖਰੀਦੀ ਸੀ? ਠੀਕ ਆ, ਇਹ ਆਪਣੀ ਖਰੀਦੀ ਹੋਈ ਸੀਗੀ।
ਹਾਂਜੀ।
ਠੀਕ ਆ ਵੀਰੇ, ਫੋੜ ਛਾਂਗ ਤਾਂ ਇਹਦੇ ਵੀ ਨਹੀਂ ਕੋਈ ਜੀ?
ਨਹੀਂ ਨਹੀਂ ਵੀਰੇ।
ਝੋਲੀ ਦਿਖਾ ਦਿੰਨਾ, ਝੋਲੀ ਇਹਦੀ ਵੀ ਸੋਹਣੀ ਆ। ਇਹ ਵੀ ਤੋਰਦੀ ਵੀਰੇ, ਹੈ ਬੱਚਾ ਹੀ ਆ ਇਹ ਵੀ ਵੀਰੇ। ਤੇ ਬਾਈ ਦੱਸਦਾ ਕਿ ਆਪਾਂ ਖਰੀਦੀ ਸੀ। ਅੱਖਾਂ ਕਰਮ ਵਾਲੀ ਦੀਆਂ ਕਾਲੀਆਂ ਹਨਾ ਬਾਈ ਜਮਾ?
ਹਾਂਜੀ ਵੀਰੇ।
ਬਿਲਕੁਲ ਕਾਲੀ ਅੱਖਾਂ ਜੀ। ਬਾਕੀ ਚੰਗੀ ਆ ਵੈਸੇ ਕੱਟੀ, ਹੈ ਬੱਚਾ ਹੀ ਆ ਪਰ ਚੀਜ਼ ਚੰਗੀ ਆ। ਗੋਲ ਪਿੱਠ ਪੂੜਾ, ਝੋਲੀ ਸੋਹਣੀ ਆ, ਥਣ ਕੱਲਾ ਕੱਲਾ ਨਿਖੜਮ, ਬਾਕੀ ਚੈੱਕ ਕਰ ਸਕਦੇ ਹੋ ਤੁਸੀਂ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਆ ਬਾਈ?
ਇਹਦੀ ਵੀਰੇ 15,000।
ਠੀਕ ਆ, ਇਹਦੀ ਡਿਮਾਂਡ 15। ਜੇ ਕੋਈ ਜੋੜਾ ਲੈ ਜੇ ਵੀਰੇ ਸੱਜਣ?
ਹਾਂ, ਫਿਰ ਆਪਾਂ ਉਹ ਜਿਹੇ ਹਿਸਾਬ ਨਾਲ ਜ਼ਿਆਦਾ।
ਜ਼ਿਆਦਾ ਹੋ ਜਾਊਗਾ ਮਾਨਤਾਨ।
ਹਾਂਜੀ।
ਠੀਕ ਆ, ਜਾਇਜ਼ ਹੀ ਕੀਤੀ ਆ ਬਾਈ ਨੇ ਡਿਮਾਂਡ ਦੇਣ ਲੈਣ ਜੀ ਵਾਲੀ। 2 ਨੰਬਰ ਦੀ ਡਿਮਾਂਡ ਹੈਗੀ ਆ 15,000 ਰੁਪਿਆ, ਥੋੜਾ ਘਣਾ ਮਾਨਤਾਨ ਹੋ ਜੂ।
ਜਿਹੜੀ ਬਈ ਬੱਕਰੀ ਆ, ਇਹ ਕਿੰਨਵੇਂ ਸੂਏ ਆ ਜੀ?
ਇਹ ਦੂਜੇ ਸੂਏ ਸੂ ਗਈ, ਮਹੀਨਾ ਹੋ ਗਿਆ ਇਹਨੂੰ ਬਣੇ।
ਜਾਣੀ ਕਨਫਰਮ ਨਹੀਂ ਹਜੇ?
ਹਾਂ, ਕਨਫਰਮ ਨਹੀਂ ਹੈ।
ਠੀਕ ਆ, ਬੀਟਲ 'ਚ ਹੀ ਪੈਂਦੀ ਆ ਬਈ ਇਹ?
ਹਾਂ, ਬੀਟਲ ਜੀ ਪੈਂਦੀ।
ਠੀਕ ਆ, ਬੀਟਲ 'ਚ ਹੀ ਪੈਂਦੀ ਆ। ਬਾਕੀ ਜਿਹੜੇ ਵੀਰ ਬਰੀਡ ਦਾ ਕੰਮ ਕਰਦੇ ਹੋਣਗੇ, ਪਰਖ ਉਹਨਾਂ ਨੇ ਕਰ ਹੀ ਲੈਣੀ ਆ।
ਦੁੱਧ ਬਾਕੀ ਦੁੱਧ ਦਿੰਦੀ ਆ, ਕਿਲੋ ਕਿਲੋ ਦੇਈ ਜਾਂਦੀ ਆ।
ਦੇ ਦਿੰਦੀ ਕਿਲੋ ਦੁੱਧ ਕਿ 2 ਕਿਲੋ ਆ?
ਹਾਂ, ਨਹੀਂ ਨਹੀਂ, ਕਿਲੋ ਕੁ ਦਿੰਦੀ ਆ।
ਠੀਕ ਆ, ਅੱਧਾ ਅੱਧਾ ਕਿਲੋ।
ਹਾਂ, ਦੋਨੇ ਡੰਗ ਚੋ ਲਈ ਦੀ ਆ, ਕਿਤੇ ਇੱਕ ਵੀ ਚੋ ਲਈ ਦੀ ਬਸ।
ਇੱਕ ਡੰਗ ਚੋਨੇ ਕਿ ਦੋ? ਠੀਕ ਆ, ਜਾਣੀ ਕਿਲੋ ਦੁੱਧ ਦੇ ਦਿੰਦੀ ਆ।
ਹਾਂ,
ਠੀਕ ਆ, ਤੇ ਇਹਦੀ ਡਿਮਾਂਡ ਵੀਰੇ?
ਇਹਦੀ ਵੀਰੇ 12,000।
ਠੀਕ ਆ, ਤੇ ਜਿਹੜਾ ਬਈ ਆ ਬੱਕਰਾ, ਇਹਦੀ ਕਿੰਨੀ ਉਮਰ ਆ ਜੀ? ਇਹ ਤਾਂ ਬੱਚਾ ਹੀ ਹੋਊ ਹਜੇ।
ਇਹ ਤਾਂ ਬੱਚੇ ਹੀ ਆ ਹਜੇ ਵੀਰੇ।
ਠੀਕ ਆ, ਹਜੇ ਬੱਚਾ ਹੀ ਆ, ਬਾਕੀ ਚੈੱਕ ਕਰ ਸਕਦੇ ਹੋ।
ਹਾਂ,
ਇਹ ਵੀ ਬੀਟਲ 'ਚ ਹੀ ਪੈਂਦਾ ਜੀ?
ਇਹ ਵੀ ਬੀਟਲ ਜੀ ਪੈਂਦਾ।
ਤੇ ਇਹਦੀ ਡਿਮਾਂਡ ਬੱਚੇ ਦੀ ਜੀ?
ਇਹਦੀ ਵੀ ਸੇਮ ਹੀ ਆ ਵੀਰੇ, ਜੇ ਜੋੜਾ ਲਊਗਾ ਤਾਂ ਫਿਰ ਜ਼ਿਆਦਾ ਹੋ ਜਾਊ।
ਜ਼ਿਆਦਾ ਜਾਣੀ
ਜਾਣੀ ਆਪਾਂ ਜੋੜਾ ਹੀ ਦੇਣਾ ਇਕੱਲਾ, ਫਿਰ ਬਾਅਦ 'ਚ ਔਖਾ ਹੋ ਜਾਂਦਾ ਰਹਿਣਾ ਇਹਨਾਂ ਨੂੰ।
ਹਾਂ, ਬੱਕਰੀ ਦੀ 12,000 ਡਿਮਾਂਡ ਕੀਤੀ ਸੀ ਤੇ ਇਹਦੀ ਵੀ 12, 24,000 ਹੋ ਗਿਆ।
ਹਾਂ, ਇਹਦੀ ਹਾਂ, ਮੂੰਹ ਮਾ ਇਹਦਾ ਪੂਰਾ ਚੰਗਾ ਹੈਗਾ।
ਠੀਕ ਹੈ, 24,000 ਰੁਪਇਆ। ਚੰਗੀ ਆ, ਕੰਨ ਕੁੰਨ ਬਹੁਤ ਲੰਮਾ ਹਨਾ, ਚੰਗਾ, ਜਾਣੀ ਬਰੀਡ ਦੇ ਪੱਖ ਤੋਂ ਚੰਗਾ ਬੱਚਾ, ਆਪ ਵੀ ਚੰਗੀ ਆ ਜੀ ਪੱਠ।
ਹਾਂ ਹਾਂ।
ਬਾਕੀ ਕੋਈ ਵੀ ਨਗ ਤੁਹਾਨੂੰ ਪਸੰਦ ਆਊਗਾ ਜੀ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।